ਜਦੋਂ ਮਰਜ਼ੀ ਆਉਂਦੀ, ਪੰਜ ਪੰਜ ਘੰਟੇ, ਚਾਰ ਚਾਰ ਘੰਟੇ ਪਾਣੀ ਇੱਥੇ ਖੜਾ ਰਹਿੰਦਾ। ਪੰਜਾਬ ਗਵਰਨਮੈਂਟ ਕਹਿੰਦੀ Ludhiana ਸਵਰਗ ਬਣਾਵਾਂਗੇ, ਇਹ ਸਵਰਗ ਬਣਿਆ ਪਿਆ, ਦੇਖ ਲਓ। ਇਹ ਸਵਰਗ ਬਣਿਆ ਪਿਆ ਜੀ, ਦੇਖ ਲਓ। ਨਾ ਗੁਰਦੁਆਰੇ ਸੁਣਾਈ ਕਰਦੇ ਆ, ਨਾ ਦੁਕਾਨਾਂ ਕਰਦੇ।
ਪਿੱਛੋਂ ਦੀ ਤੁਸੀਂ ਐਕਟਿਵਾ ਧੱਕਾ ਲਗਾਉਂਦੇ ਆ ਰਹੇ ਹੋ, ਕਿੱਥੇ ਆ ਕੇ ਬੰਦ ਹੋਈ ਹੈ?
ਪਾਣੀ 'ਚ ਬੰਦ ਹੋਈ ਹੈ ਸਾਹਮਣੇ। ਇਹ ਹਾਲੇ ਦਸ ਪੰਦਰਾਂ ਸਾਲ ਹੋ ਗਏ, ਇਹਦੇ ਪਾਣੀ ਭਰ ਜਾਂਦਾ, ਪਤਾ ਨਹੀਂ ਕੀ ਚੱਕਰ। ਦੇਖੋ, ਸਰਕਾਰ ਇਹਨੂੰ ਸੀਵਰੇਜ ਪਵਾਏ, ਕੁਛ ਨਾ ਕੁਛ ਤਾਂ ਇਹਦਾ ਹੱਲ ਕੱਢਣਾ ਚਾਹੀਦਾ ਹੈ। ਥੋੜੀ ਜਿਹੀ ਮਤਲਬ ਆ ਬੰਦਾ ਪਰੇਸ਼ਾਨ ਹੈਗਾ, ਨਾਲੇ ਸਾਰੇ ਹੀ ਹੈਗੇ, ਇਹ ਥੋੜ੍ਹਾ ਅਸੀਂ ਇਕੱਲੇ ਹੀ ਹੈਗੇ।
ਸਾਰਾ ਜਾਮ ਲੱਗਿਆ ਸਾਰਾ ਇੱਕਦਮ ਪਾਣੀ ਕਰਕੇ, ਆਣਾ ਜਾਣਾ ਬਹੁਤ ਮੁਸ਼ਕਿਲ। ਸਭ ਸੀਵਰੇਜ ਦਾ ਪਾਣੀ ਸਾਰਾ ਇੱਥੇ ਖੜਿਆ ਹੈ।
ਤੇ ਬਿਜਲੀ ਦੇ ਖੰਭੇ ਕਾਫੀ ਲੱਗੇ।
ਹਾਂਜੀ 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 ਸਰਕਾਰ ਨੂੰ ਕਈ ਵਾਰੀ ਅਸੀਂ ਚੇਤਾ ਚੁੱਕੇ ਆ, ਕਦੀ ਸਰਕਾਰ ਨੇ ਧਿਆਨ ਨਹੀਂ ਦਿੱਤਾ ਇਹਦੇ ਉੱਪਰ।
ਮੇਰੇ ਖਿਆਲ ਨਾਲ ਮੁਸ਼ਕਲ ਹੀ ਹੈ ਸੀਵਰੇਜ। ਉਹ ਕਮੇਟੀ ਵਾਲੇ ਸੁੱਤੀ ਪਈ ਹੈ, ਕਮੇਟੀ ਤਾਂ ਜਾਗੇਗੀ ਹੁਣ ਅਕਤੂਬਰ ਨਵੰਬਰ 'ਚ ਜੋ ਇਲੈਕਸ਼ਨ ਹੋਣਗੇ, ਉਦੋਂ ਜਾਗਣਗੇ। ਹੁਣ ਤਾਂ ਸੁੱਤੇ ਪਏ ਨੇ, ਕੋਈ ਚੈਂਬਰ ਨਹੀਂ, ਕੋਈ ਕੁਛ ਨਹੀਂ।
ਸੋ ਦੋਸਤੋ, ਅਗਰ ਗੱਲ ਕਰੀਏ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ ਸਮਰਾਲਾ ਚੌਂਕ ਤੇ। ਜੀ ਹਾਂ, ਸਮਰਾਲਾ ਚੌਂਕ Ludhiana ਸ਼ਹਿਰ ਦਾ ਮੇਨ ਏਰੀਆ ਮੰਨਿਆ ਜਾਂਦਾ। ਤੁਹਾਨੂੰ ਦੱਸਦਾ ਕਿ ਬਿਲਕੁਲ ਇਸ ਦੇ ਨਾਲ Chandigarh Road ਪੈਂਦੀ, ਜਿੱਥੇ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ ਨੇ। ਔਰ ਵੱਡੀ ਸਮੱਸਿਆ ਇਸ ਏਰੀਆ ਦੇ ਵਿੱਚ ਆਉਂਦੀ ਹੈ ਕਿ ਜਦੋਂ ਵੀ ਬਰਸਾਤ ਕੁਝ ਘੰਟਿਆਂ ਦੀ ਇੱਥੇ ਹੁੰਦੀ ਹੈ, ਤੇ ਬਰਸਾਤ ਤੁਸੀਂ ਦੇਖ ਸਕਦੇ ਹੋ ਕਿ ਕੁਝ ਘੰਟੇ ਦੀ ਬਰਸਾਤ ਨੇ ਇਸ ਏਰੀਆ ਦਾ ਕੀ ਹਾਲ ਕਰਤਾ ਹੈ। ਪਿੱਛੇ ਦੇਖੋ ਕਿਸ ਪ੍ਰਕਾਰ ਦੇ ਨਾਲ ਪਾਣੀ ਪਾਣੀ ਜਿਹੜਾ ਹੋਇਆ ਪਿਆ, ਗੋਡਿਆਂ ਤੱਕ ਜਿਹੜਾ ਪਾਣੀ ਹੈ, ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਦੂਰ ਤੱਕ ਇਹ ਪਾਣੀ ਦੇਖਣ ਨੂੰ ਮਿਲ ਰਿਹਾ। ਪੂਰਾ ਪਾਣੀ ਜਿਹੜਾ ਵਾ ਪੂਰੇ ਏਰੀਆ ਦੇ ਵਿੱਚ ਹੋ ਚੁੱਕਾ ਹੈ। ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਦੇ ਜਿਹੜੇ ਅੱਗੇ ਫਰੰਟ ਤੇ ਸਮਾਨ ਪਿਆ ਸੀ, ਉਹ ਚੱਕ ਕੇ ਤਕਰੀਬਨ ਤਕਰੀਬਨ ਆਪਣੇ ਦੁਕਾਨਾਂ ਦੇ ਅੰਦਰ ਰੱਖ ਲਿਆ। ਔਰ ਕਿਸ ਪ੍ਰਕਾਰ ਦੇ ਨਾਲ ਟੂ ਵੀਲਰ ਵਾਲੇ ਜਿਹੜੇ ਨੇ ਲੋਕ ਜਿਹੜੇ ਇਸ ਏਰੀਆ ਦੇ ਆ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿ ਹਰ ਕਿਸੇ ਨੇ ਆਪਣੇ ਪੈਰ ਬਾਈਕ ਦੇ ਉੱਪਰ ਰੱਖੇ ਹੋਏ ਨੇ ਤਾਂ ਕਿ ਉਹਨਾਂ ਬੂਟ ਨਾ ਗਿੱਲੇ ਹੋਣ। ਇਹ ਚੀਜ਼ਾਂ ਜਿਹੜੀਆਂ ਸਾਫ਼ ਤੌਰ ਤੇ ਧਿਆਨ ਰੱਖੀਆਂ ਗਈਆਂ ਨੇ। ਕਈਆਂ ਦੀ ਕਨਵੈਂਸ ਇੱਥੇ ਰਸਤੇ ਬੰਦ ਹੋ ਜਾਂਦੀਆਂ ਨੇ। ਹਰ ਕੋਈ ਆਪਣਾ ਬਚਾਅ ਕਰਦਾ ਹੋਇਆ ਇਸ ਏਰੀਆ ਤੋਂ ਆ ਰਿਹਾ। ਔਰ ਪਾਣੀ ਜਿਹੜਾ ਪਾਣੀ ਹੈਗਾ ਵਾ, ਤੁਸੀਂ ਦੇਖੋ ਕਿੰਨਾ ਜ਼ਿਆਦਾ ਜਿਹੜਾ ਵਾ ਭਰਿਆ ਹੋਇਆ ਇਸ ਟਾਈਮ। ਪੂਰਾ ਜ਼ੋਰਾ ਤੇ ਪੂਰਾ ਏਰੀਆ ਹੈ ਜੋ ਕਿ ਅੱਗੋਂ ਦੀ ਸਿੱਧਾ ਗ੍ਰੀਨਲੈਂਡ ਸਕੂਲ ਨੂੰ ਜਿਹੜਾ ਵਾ ਪਾਣੀ ਜਿਹੜਾ ਕਹਿ ਸਕਦੇ ਹੋ ਕਿ ਅੱਗੇ ਗ੍ਰੀਨਲੈਂਡ ਸਕੂਲ ਵੀ ਹੈ ਜਿੱਥੇ ਇਹ ਪਾਣੀ ਜਾ ਰਿਹਾ। ਟੂ ਵੀਲਰ ਦੇ ਲੋਕ ਆ ਰਹੇ, ਬੱਚੇ ਆ ਰਹੇ ਹੈਗੇ ਨੇ। ਉਹ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਮੇਨ, ਜਿਹੜਾ ਕਿ ਪਾਣੀ ਇੱਥੇ ਤੱਕ ਪਹੁੰਚ ਜਾਂਦਾ ਹੈਗਾ ਵਾ। ਔਰ ਇਹਨਾਂ ਦੇ ਜਿਹੜੇ ਦੇ ਸੇਵਾਦਾਰ ਨੇ, ਕਹਿ ਸਕਦੇ ਹੋ ਕਿ ਬਾਹਰ ਡਿਊਟੀ ਵੀ ਇਹਨਾਂ ਦੇ ਲੱਗੀ ਹੋਈ ਹੈ, ਉਹਨਾਂ ਤੋਂ ਜਾਣਦੇ ਆ ਉਹਨਾਂ ਦਾ ਇਸ ਏਰੀਆ ਦੇ ਬਾਰੇ ਕੀ ਕਹਿਣਾ, ਇਸ ਪਾਣੀ ਨੂੰ ਲੈ ਕੇ ਕੀ ਕਹਿਣਾ ਵਾ। ਤੇ ਆਓ ਗੱਲ ਕਰਦੇ ਹਾਂ ਇਹਨਾਂ ਤੋਂ, ਜਾਣਦੇ ਹਾਂ ਕੀ ਕਹਿਣਾ ਇਸ ਪਾਣੀ ਬਾਰੇ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ।
ਬਾਰਿਸ਼ ਕੁਝ ਘੰਟੇ ਹੋਈ ਹੈ, ਇਹ ਅੱਜ ਹੋਈ ਹੈ, ਤਾਂ ਉਸ ਤੋਂ ਬਾਅਦ ਦੀ ਸਮੱਸਿਆ ਕੀ ਹੈ?
ਪਹਿਲੇ ਬਾਰਿਸ਼ ਜਦੋਂ ਮਰਜ਼ੀ ਆਉਂਦੀ, ਪੰਜ ਪੰਜ ਘੰਟੇ, ਚਾਰ ਚਾਰ ਘੰਟੇ ਪਾਣੀ ਇੱਥੇ ਖੜਾ ਰਹਿੰਦਾ। ਪੰਜਾਬ ਗਵਰਨਮੈਂਟ ਕਹਿੰਦੀ Ludhiana ਸਵਰਗ ਬਣਾਵਾਂਗੇ, ਇਹ ਸਵਰਗ ਬਣਿਆ ਪਿਆ, ਦੇਖ ਲਓ।
ਇਹ ਸਵਰਗ ਬਣਿਆ ਪਿਆ ਜੀ, ਦੇਖ ਲਓ। ਨਾ ਗੁਰਦੁਆਰੇ ਸੁਣਾਈ ਕਰਦੇ ਆ, ਨਾ ਦੁਕਾਨਾਂ ਵਾਲੇ ਕਰਦੇ, ਕੋਈ ਸੁਣਵਾਈ ਨਹੀਂ ਕਰਦੇ। ਚਾਰ ਤਿੰਨ ਚਾਰ ਸਾਲ ਹੋ ਗਏ, ਪਾਣੀ ਇੱਥੇ ਖੜਾ ਹੀ ਰਹਿ ਜਾਂਦਾ ਚਾਰ ਚਾਰ ਪੰਜ ਪੰਜ ਘੰਟੇ। ਥੋੜ੍ਹੀ ਬਾਰਿਸ਼ ਹੁੰਦੀ, ਪਾਣੀ ਖੜਾ ਰਹਿੰਦਾ।
ਸੰਗਤਾਂ ਨੂੰ ਵੀ ਆਉਣੇ ਪਰੇਸ਼ਾਨੀ ਹੁੰਦੀ ਹੋਏਗੀ।
ਬਹੁਤ ਜ਼ਿਆਦਾ ਪਰੇਸ਼ਾਨੀ ਜੀ, ਮੋ- ਬਹੁਤ ਜ਼ਿਆਦਾ ਪਰੇਸ਼ਾਨੀ। ਇਹ ਗੁਰਦੁਆਰੇ ਅੰਦਰ ਹੀ ਪਾਣੀ ਘੁਸ ਜਾਂਦਾ, ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ, ਕੋਈ ਗੱਲ ਨਹੀਂ। ਮੈਂ ਜ਼ਿਆਦਾ ਮੇਰੇ ਖਿਆਲ ਮੁਸ਼ਕਲ ਹੀ ਹੈ ਸੀਵਰੇਜ।
ਸੀਵਰੇਜ ਪਈ ਨਹੀਂ ਵੈਸੇ ਏਰੀਆ ਦੇ?
ਕੋਈ ਕਮੇਟੀ ਵਾਲੇ ਸੁੱਤੀ ਪਈ ਹੈ, ਕਮੇਟੀ ਤਾਂ ਜਾਗੇਗੀ ਹੁਣ ਅਕਤੂਬਰ ਨਵੰਬਰ 'ਚ ਜਦੋਂ ਇਲੈਕਸ਼ਨ ਹੋਣਗੇ, ਉਦੋਂ ਜਾਗਣਗੇ। ਹੁਣ ਤਾਂ ਸੁੱਤੇ ਪਏ ਨੇ, ਕੋਈ ਚੈਂਬਰ ਨਹੀਂ, ਕੋਈ ਕੁਛ ਨਹੀਂ।
ਕੋਈ ਕੁਛ ਨਹੀਂ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵੀ ਨਾਰਾਜ਼ਗੀ ਆਪਣੀ ਜਗ੍ਹਾ ਸਹੀ ਹੈ ਕਿ ਕਹਿੰਦੇ ਕਿ ਜਦੋਂ ਬਰਸਾਤਾਂ ਹੁੰਦੀਆਂ ਨੇ, ਇਹੀ ਹਾਲਾਤ ਜਿਹੜੇ ਇੱਥੇ ਦੇਖਣ ਨੂੰ ਮਿਲਦੇ ਨੇ। ਔਰ ਇੱਕ ਵਾਰ ਮੈਂ ਫਿਰ ਤੁਹਾਨੂੰ ਉਹੀ ਸੀਨ ਇੱਕ ਵਾਰੀ ਦੁਬਾਰਾ ਤੋਂ ਆਪਣਾ ਦ੍ਰਿਸ਼ ਦਿਖਾਉਣਾ ਚਾਹਾਂਗਾ ਸਮਰਾਲਾ ਚੌਂਕ ਦੇ ਇਸ ਏਰੀਆ ਦੇ, ਕਿਸ ਪ੍ਰਕਾਰ ਦੇ ਨਾਲ ਅ, ਪੂਰਾ ਏਰੀਆ ਜਿਹੜਾ ਇਸ ਟਾਈਮ ਪਾਣੀ ਪਾਣੀ ਹੋਇਆ ਪਿਆ। ਲੋਕ ਕਹਿੰਦੇ, ਦੇਖੋ ਐਕਟਿਵਾ ਦੇਖੋ ਦੇਖੋ ਬੰਦ ਹੋ ਚੁੱਕੀ ਹੈ। ਸੋ ਇਹ ਜਦ ਪਹੁੰਚੇ ਇੱਥੇ ਤਾਂ ਇਹਨਾਂ ਨਾਲ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਕਿਉਂਕਿ ਅ, ਐਕ- ਐਕਟਿਵਾ ਦਾ ਬੰਦ ਹੋਣਾ ਹੀ ਮਤਲਬ ਇੰਨਾ ਕਿ ਪਾਣੀ ਇਸ ਲੈਵਲ ਤੇ ਹੈ ਕਿ ਤੁਹਾਡੀ ਟੂ ਵੀਲਰ ਵੀ ਜਿਹੜਾ ਵਾ ਇਸ ਪਾਣੀ ਨੂੰ ਝੇਲ ਨਹੀਂ ਸਕਦਾ ਹੈਗਾ। ਆਟੋਮੈਟਿਕ ਜਿਹੜਾ ਵਾ ਪਾਣੀ ਜਦੋਂ ਇਹਨਾਂ ਗੱਡੀਆਂ ਦਾ ਜਾਂਦਾ ਤੇ ਬੰਦ ਹੋ ਜਾਂਦਾ। ਤੇ ਇਹ ਜਿਹੜਾ ਦ੍ਰਿਸ਼ ਹੁੰਦੇ ਨੇ, ਇਹ ਦ੍ਰਿਸ਼ਾਂ ਦਰਸਾਉਂਦੇ ਨੇ ਕਿ ਕਿਸ ਪ੍ਰਕਾਰ ਦੇ ਨਾਲ ਪਾਣੀ ਜਿਹੜਾ ਵਾ ਉਸ ਲੈਵਲ ਤੇ ਹੈ ਕਿ ਜੋ ਇਨਸਾਨ ਨੂੰ ਟੂ ਵੀਲਰ ਵੀ ਲੈ ਕੇ ਆਉਣ 'ਚ ਇਨਸਾਨ ਨਾਕਾਮ ਹੋ ਜਾਂਦਾ। ਮੋਟਰਸਾਈਕਲ ਦੇ ਜਿਹੜੇ ਪਹੀਏ ਨੇ ਵੱਡੇ ਹੋਣ ਕਰਕੇ ਕਿਤੇ ਨਾ ਕਿਤੇ ਆ- ਆਸਾਨੀ ਦੇ ਨਾਲ ਲੋਕ ਆ ਜਾਂਦੇ ਨੇ, ਆਰ ਪਾਰ ਹੋ ਜਾਂਦੇ ਨੇ, ਲੇਕਿਨ ਇੱਕ ਟੂ ਵੀਲਰ ਤੇ ਜਿਹੜੇ ਲੋਕ ਆ ਰਹੇ ਹੁੰਦੇ, ਕਿੰਨੀ ਸਮੱਸਿਆ ਹੈ। ਗੱਡੀਆਂ ਵਾਲੇ ਤਾਂ ਆਰਾਮ ਨਾਲ ਆ ਰਹੇ ਆ, ਆਟੋ ਵੀ ਆਰਾਮ ਨਾਲ ਜਾ ਰਿਹਾ, ਪਰ ਜਦੋਂ ਇੱਦਾਂ ਦੇ ਟੂ ਵੀਲਰਸ ਲੋਕ ਆਉਂਦੇ, ਔਰ ਤੁਹਾਨੂੰ ਪਤਾ ਕਿ ਹਰ ਬੰਦਾ ਚਾਹੁੰਦਾ ਕਿ ਉਹਨਾਂ ਦੇ ਕੱਪੜੇ ਗਿੱਲੇ ਨਾ ਹੋਣ। ਪਿੱਛੋਂ ਦੀ ਤੁਸੀਂ ਐਕਟਿਵਾ ਧੱਕਾ ਲਗਾਉਂਦੇ ਆ ਰਹੇ ਹੋ, ਕਿੱਥੇ ਆ ਕੇ ਬੰਦ ਹੋਈ ਐਕਟਿਵਾ ਤੁਹਾਡੀ?
ਪਾਣੀ 'ਚ ਬੰਦ ਹੋਈ ਹੈ ਸਾਹਮਣੇ। ਇਹ ਹਾਲੇ ਦਸ ਪੰਦਰਾਂ ਸਾਲ ਹੋ ਗਏ, ਇਹਦੇ ਪਾਣੀ ਭਰ ਜਾਂਦਾ, ਪਤਾ ਨਹੀਂ ਕੀ ਚੱਕਰ ਕੀ ਹੈ।
ਪਾਣੀ ਭਰਿਆ, ਮਤਲਬ ਹਰ ਬਰਸਾਤ ਤੇ ਇਹੀ ਹਾਲ ਹੈ।
ਹਰ ਵਾਰ ਇਹੀ ਹਾਲ ਹੈਗਾ।
ਇਹ ਏਰੀਆ ਕਿਹੜਾ ਹੈ?
ਇਹ ਹੈਗਾ ਗੁਰੂ ਅਰਜਨ ਦੇਵ ਨਗਰ।
ਗੁਰੂ ਅਰਜਨ ਨਗਰ ਏਰੀਆ ਅੱਗੇ ਸਮਰਾਲਾ ਚੌਂਕ ਹੈ।
ਹਾਂਜੀ ਹਾਂਜੀ ਹਾਂਜੀ, ਨੇੜੇ ਸਮਰਾਲਾ ਚੌਕ।
ਤੇ ਇਹ ਬਰਸਾਤ ਜਦੋਂ ਹੁੰਦੀ ਹੈ, ਹਮੇਸ਼ਾ ਫੁੱਲ ਰਹਿੰਦਾ ਏਰੀਆ ਤੇ ਤੇ ਕਿੰਨੀ ਪਰੇਸ਼ਾਨੀ ਆਉਂਦੀ ਜਦੋਂ ਬਰਸਾਤ?
ਹਾਂਜੀ, ਫੁੱਲ ਰਹਿੰਦਾ ਜੀ। ਉਹ ਸਾਹਮਣੇ ਤੁਹਾਡੇ ਹੀ ਹੈਗੇ ਸਾਰਾ ਕੁਝ,
ਮਤਲਬ ਐਕਟਿਵਾ ਉਕਟਿਵਾ ਜੋ ਵੀ ਬੰਦ ਹੋ ਜਾਂਦੇ ਆ, ਬੰਦ ਹੋ ਹੀ ਜਾਂਦੇ ਆ।
ਜੋ ਮਰਜ਼ੀ ਹੋਵੇ ਪੱਕਾ।
ਤੇ ਕੀ ਹਾਲ ਚਾਹੁੰਦੇ ਹੋ ਇਹਦਾ ਹੁਣ? ਪਾਣੀ ਨਿਕਾਸੀ
ਦੇਖੋ, ਸਰਕਾਰ ਇਹਨੂੰ ਸੀਵਰੇਜ ਪਵਾਏ, ਕੁਛ ਨਾ ਕੁਛ ਤਾਂ ਇਹਦਾ ਹੱਲ ਕੱਢਣਾ ਚਾਹੀਦਾ ਹੈ। ਥੋੜ੍ਹੀ ਜਿਹੀ ਮਤਲਬ ਆਹ ਬੰਦਾ ਪਰੇਸ਼ਾਨ ਹੈਗਾ, ਨਾਲੇ ਸਾਰੇ ਹੀ ਹੈਗੇ, ਇਹ ਥੋੜ੍ਹਾ ਅਸੀਂ ਇਕੱਲੇ ਹੀ ਹੈਗੇ।
ਬਿਲਕੁਲ ਬਿਲਕੁਲ, ਹਰ ਬੰਦਾ ਪਰੇਸ਼ਾਨ ਹੋ ਰਿਹਾ ਹੁੰਦਾ, ਦੁਕਾਨਦਾਰ ਵੀ ਹੋ ਰਿਹਾ।
ਹਾਂ, ਹਰ ਬੰਦਾ ਪਰੇਸ਼ਾਨ ਹੈਗਾ ਜੀ। ਹਾਂ, ਦੁਕਾਨ ਤਾਂ ਸਾਰੇ ਬੰਦਾ ਆਪਣੀ ਦੁਕਾਨ।
ਬਿਲਕੁਲ ਬਿਲਕੁਲ।
ਹਾਂ, ਚਲੋ।
ਸੋ ਦੋਸਤੋ, ਦੇਖਿਆ ਭਾਈ ਦਾ ਸਾਫ਼ ਤੌਰ ਤੇ ਕਹਿਣਾ ਕਿ ਇਹ ਸਮੱਸਿਆ ਜਿਹੜੀ ਹੈ ਆ ਦੇਖਣੀ ਪੈਂਦੀ ਹੈ। ਗੱਡੀ ਬੰਦ ਹੋ ਗਈ ਇਹਨਾਂ ਦੀ, ਔਰ ਕਹਿੰਦੇ ਕਿ ਸਮੱਸਿਆ ਇਕੱਲੇ ਮੈਨੂੰ ਨਹੀਂ, ਹਰ ਇੱਕ ਨੂੰ ਆਉਂਦੀ ਹੈ ਜਿਹੜੇ ਵੀ ਲੋਕ ਇੱਥੇ ਗੁਜ਼ਰ ਰਹੇ ਨੇ।
ਹਾਂ, ਇਹ ਬਾਹਰ ਰੋਡ ਤੇ, ਮੇਨ ਰੋਡ ਤੇ ਇੰਨਾ ਪਾਣੀ ਲੱਗਿਆ, ਗੱਡੀਆਂ ਸਾਡੀਆਂ ਸਾਰੀਆਂ ਬੰਦ ਹੋ ਗਈਆਂ ਨੇ।
ਤੇ ਇਹ ਰੋਡ ਕਿੱਥੇ ਜਾ ਰਹੀ ਹੈ?
ਇਹ ਰੋਡ ਜਾ ਰਹੀ ਹੈ ਚੰਡੀਗੜ੍ਹ ਸਾਈਡ ਵਿੱਚ।
ਠੀਕ ਹੈ ਜੀ।
ਹਾਂਜੀ,
ਤੇ ਇਹ ਦੋਨਾਂ ਦਾ ਜਿਹੜਾ ਸਮੁੰਦਰ ਦਾ ਮਾਹੌਲ ਬਣਿਆ, ਕਿਹੜਾ ਏਰੀਆ ਸਮੁੰਦਰ ਦਾ ਸਾਰਾ?
ਇਹ ਸਾਰਾ ਬੱਤੀ ਸੈਕਟਰ ਏਰੀਆ ਹੈਗਾ ਹੈ।
ਸਾਹਮਣੇ ਮੋਹਿਨੀ ਰਿਜ਼ੋਰਟ ਹੈ,
ਸਾਹਮਣੇ ਮੋਹਨੀ ਰਿਸੋਰਟ ਹੈਗਾ ਹੈ ਤੇ ਸਾਰਾ ਜਾਮ ਲੱਗਿਆ ਸਾਰਾ ਇੱਕਦਮ ਪਾਣੀ ਕਰਕੇ।
ਪਾਣੀ ਦਾ।
ਆਣਾ ਜਾਣਾ ਬਹੁਤ ਮੁਸ਼ਕਿਲ, ਸਭ ਸੀਵਰੇਜ ਦਾ ਪਾਣੀ ਸਾਰਾ ਇੱਥੇ ਖੜਿਆ ਹੈ।
ਹੂੰ ਮੈਂ ਦੇਖ ਰਿਹਾ ਬਿਜਲੀ ਦੇ ਖੰਭੇ ਵੀ ਕਾਫੀ ਲੱਗੇ ਪੰਦਰਾਂ।
ਤੇ ਹਾਂਜੀ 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 ਸਰਕਾਰ ਨੂੰ ਕਈ ਵਾਰੀ ਅਸੀਂ ਚੇਤਾ ਚੁੱਕੇ ਆ, ਕਦੀ ਸਰਕਾਰ ਨੇ ਧਿਆਨ ਨਹੀਂ ਦਿੱਤਾ ਇਹਦੇ ਉੱਪਰ। ਤੇ ਮਿਹਰਬਾਨੀ ਕਰਕੇ ਇਸ ਚੀਜ਼ ਨੂੰ ਦੇਖੋ, ਬੜੀ ਪਰੇਸ਼ਾਨੀ ਜੀ ਮਹਿਸੂਸ ਹੁੰਦੀ ਹੈ।
ਅੱਛਾ, ਹੁਣ ਹੋਇਆ ਕਿ ਕਿੰਨੇ ਸਮੇਂ ਤੋਂ ਇਦਾਂ ਹੋ ਰਿਹਾ?
ਇਹ ਕਾਫੀ ਟਾਈਮ ਤੋਂ ਹੋ ਰਿਹਾ ਹੈ, ਦੋ ਤਿੰਨ ਚਾਰ ਸਾਲ ਪੰਜ ਸਾਲ ਹੋ ਗਏ ਨੇ, ਪਾਣੀ ਖੜਦਾ ਹੀ ਖੜਦਾ ਹੈ ਔਰ ਇੰਨੀ ਪਰੇਸ਼ਾਨੀ ਹੁੰਦੀ ਹੈ ਕਿ ਆਣਾ ਜਾਣਾ ਕਿਧਰ ਮੁਸ਼ਕਿਲ ਹੈ, ਕੋਈ ਸੁੱਖ ਹੈ ਦੁੱਖ ਹੈ, ਬੜੀ ਮੁਸ਼ਕਿਲ ਵਾਲਾ ਕੰਮ ਹੋ ਜਾਂਦਾ ਹੈ।
ਤਾਂ ਹੁਣ ਮੈਂ ਦੇਖਿਆ ਤੁਸੀਂ ਕਈਆਂ ਦਾ ਐਕਟਿਵਾ ਬੰਦ ਹੋ ਗਿਆ, ਚਲੋ ਤੁਹਾਡਾ ਵੀ ਐਕਟਿਵਾ ਬੰਦ ਨਹੀਂ ਹੋਇਆ, ਪਰ ਤੁਸੀਂ ਪਹੁੰਚ
ਹਾਂ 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 ਬੜੀ ਮੁਸ਼ਕਿਲ ਨਿਕਲਿਆ ਪਾਣੀ ਚੋਂ ਮੈਂ, ਸਾਰੇ ਮੇਰੇ ਕੱਪੜੇ ਗਿੱਲੇ ਹੋ ਗਏ ਨੇ ਸਾਰੇ।
ਹਰ ਵਾਰ ਦੀ ਸਮੱਸਿਆ ਹੈਗੀ ਹੈ, ਇੰਨਾ ਨਾ ਪਾਣੀ ਅਗਰ ਮੁਹੱਲਿਆਂ ਦੇ ਵਿੱਚ ਆ ਜਾਏਗਾ ਤੇ ਕਿਸ ਤਰ੍ਹਾਂ ਕੰਮ ਬਣੇਗਾ? ਲੇਕਿਨ ਮੈਂ ਹਰ ਵਾਰ ਦੀ ਤਰ੍ਹਾਂ ਇਸ ਵੀਡੀਓ 'ਚ ਵੀ ਕਹਾਂਗਾ ਕਿ ਸਾਡੀ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਇੱਕ ਰਿਵਿਊ ਹਰ ਏਰੀਏ 'ਚ ਜਾ ਕੇ ਪਹੁੰਚਾਈਏ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰੀਏ, ਕਿਉਂਕਿ ਅਸੀਂ ਤੁਸੀਂ ਪ੍ਰਸ਼ਾਸਨ ਜਦੋਂ ਮਿਲ ਕੇ ਕੰਮ ਕਰਦਾ ਹੈ ਤੇ ਜ਼ਰੂਰ ਇਸ ਏਰੀਏ ਦਾ ਹੱਲ ਹੁੰਦਾ ਹੈ। ਤੋ ਅਗਰ ਅਸੀਂ ਅਗਲੇ ਸਾਲ ਤੱਕ ਮਾਨਸੂਨ ਤੱਕ ਇਸ ਏਰੀਏ ਦਾ ਹੱਲ ਹੋ ਜਾਂਦਾ ਤੇ ਬਹੁਤ ਖੁਸ਼ੀ ਹੋਏਗੀ ਇਸ ਏਰੀਏ ਦੇ ਲੋਕਾਂ ਨੂੰ ਵੀ ਕਿ ਸਾਨੂੰ ਇੱਕ ਪਰਿਵਾਰਿਕ ਤੌਰ ਤੇ ਇੱਕ ਅੱਛੀ ਸਰਕਾਰ ਦੇ ਰਾਹੀਂ ਇਸ ਏਰੀਏ ਦਾ ਅਗਲੇ ਸਾਲ ਤੱਕ ਮਾਨਸੂਨ ਆਉਣ ਤੱਕ ਇਹ ਜਿਹੜਾ ਹੱਲ ਹੋ ਜਾਏਗਾ, ਜਿਸ ਤਰ੍ਹਾਂ ਕਿ ਬਾਕੀ ਹੱਲ ਵੀ ਆ ਪੰਜਾਬ ਸਰਕਾਰ ਸਮੇਂ-ਸਮੇਂ ਤੇ ਕਰਦੀ ਆ ਰਹੀ ਹੈ। ਸੋ I hope ਇਹ ਵੀ ਜਿਹੜਾ ਹੱਲ ਜਲਦੀ ਦੇਖਣ ਨੂੰ ਮਿਲੇਗਾ ਔਰ ਜਦੋਂ ਅਸੀਂ ਔਰ ਤੁਸੀਂ ਔਰ ਪ੍ਰਸ਼ਾਸਨ ਜਦੋਂ ਮਿਲ ਕੇ ਕੰਮ ਕਰਦਾ ਇੱਕ ਪਰਿਵਾਰ ਦੇ ਰਾਹੀਂ ਤਾਂ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਜ਼ਰੂਰ ਦੇਖਣ ਨੂੰ ਮਿਲਦਾ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana ਲਾਈਵ ਦੇ ਨਾਲ।